ਆੜੂਏ ਦਾ ਬੂਟਾ ਅਸਾਂ ਪਾਣੀ ਦੇ ਦੇ ਪਾਲਿਆ, ਆੜੂਏ ਦਾ ਬੂਟਾ, ਆੜੂਏ ਦਾ ਬੂਟਾ ਅਸਾਂ ਪਾਣੀ ਦੇ ਦੇ ਪਾਲਿਆ, ਆੜੂਏ ਦਾ ਬੂਟਾ। ਆਸ ਵਾਲਾ ਦੀਵਾ ਅਸਾਂ ਵਿਹੜੇ ਵਿੱਚ ਬਾਲਿਆ, ਆਸ ਵਾਲਾ ਦੀਵਾ, ਆਸ ਵਾਲਾ ਦੀਵਾ ਅਸਾਂ ਵਿਹੜੇ ਵਿੱਚ ਬਾਲਿਆ, ਆਸ ਵਾਲਾ ਦੀਵਾ। ਚੇਤਰ ਦਾ ਮਹੀਨਾ ਦਾਣੇ ਭੱਠੀ ਤੋਂ ਪਨੋਨੀਆਂ, ਚੇਤਰ ਦਾ ਮਹੀਨਾ, ਚੇਤਰ ਦਾ ਮਹੀਨਾ ਦਾਣੇ ਭੱਠੀ ਤੋਂ ਪਨੋਨੀਆਂ, ਚੇਤਰ ਦਾ ਮਹੀਨਾ। ਲੋਕਾਂ ਕੋਲੋਂ ਡਰਦੀ ਮੈਂ ਝੋਲੀ ਵੀ ਨਾ ਪਾਉਂਦੀ ਆਂ, ਲੋਕਾਂ ਕੋਲੋਂ ਡਰਦੀ, ਲੋਕਾਂ ਕੋਲੋਂ ਡਰਦੀ ਮੈਂ ਝੋਲੀ ਵੀ ਨਾ ਪਾਉਂਦੀ ਆਂ, ਲੋਕਾਂ ਕੋਲੋਂ ਡਰਦੀ। ਚੇਤਰ ਦਾ ਮਹੀਨਾ ਪਾਣੀ ਦੇਨੀ ਆਂ ਮੈਂ ਬੂਟੇ ਨੂੰ, ਚੇਤਰ ਦਾ ਮਹੀਨਾ, ਚੇਤਰ ਦਾ ਮਹੀਨਾ ਪਾਣੀ ਦਿੰਦੀ ਆਂ ਮੈਂ ਬੂਟੇ ਨੂੰ, ਚੇਤਰ ਦਾ ਮਹੀਨਾ। ਹਾਲ ਵੀ ਕੀ ਆਖਾਂ ਮੂੰਹ ਦੇ ਮਿੱਠੇ ਦਿਲ ਦੇ ਖੋਟੇ ਨੂੰ, ਹਾਲ ਵੀ ਕੀ ਆਖਾਂ, ਹਾਲ ਵੀ ਕੀ ਆਖਾਂ ਮੂੰਹ ਦੇ ਮਿੱਠੇ ਦਿਲ ਦੇ ਖੋਟੇ ਨੂੰ, ਹਾਲ ਵੀ ਕੀ ਆਖਾਂ। ਚੇਤਰ ਦਾ ਮਹੀਨਾ ਪਾਣੀ ਦੇਵਾਂ ਸ਼ੱਕਰ ਕੰਦੀ ਨੂੰ, ਚੇਤਰ ਦਾ ਮਹੀਨਾ, ਚੇਤਰ ਦਾ ਮਹੀਨਾ ਪਾਣੀ ਦੇਵਾਂ ਸ਼ੱਕਰ ਕੰਦੀ ਨੂੰ, ਚੇਤਰ ਦਾ ਮਹੀਨਾ। ਪਾ ਗਿਆ ਵਿਛੋੜਾ ਨਿੱਕੀ ਨਿੱਕੀ ਜਿਹੀ ਬੰਦੀ ਨੂੰ, ਪਾ ਗਿਆ ਵਿਛੋੜਾ, ਪਾ ਗਿਆ ਵਿਛੋੜਾ ਨਿੱਕੀ ਨਿੱਕੀ ਜਿਹੀ ਬੰਦੀ ਨੂੰ, ਪਾ ਗਿਆ ਵਿਛੋੜਾ। ਚੇਤਰ ਦਾ ਮਹੀਨਾ ਵੇ ਮੈਂ ਖੜ੍ਹੀ ਆਂ ਦਹਿਲੀਜ਼ ਤੇ, ਚੇਤਰ ਦਾ ਮਹੀਨਾ, ਚੇਤਰ ਦਾ ਮਹੀਨਾ ਵੇ ਮੈਂ ਖੜ੍ਹੀ ਆਂ ਦਹਿਲੀਜ਼ ਤੇ, ਚੇਤਰ ਦਾ ਮਹੀਨਾ। ਮੋਟੇ ਮੋਟੇ ਹੰਝੂ ਮੇਰੇ ਰੇਸ਼ਮੀ ਕਮੀਜ਼ ਤੇ, ਮੋਟੇ ਮੋਟੇ ਹੰਝੂ, ਮੋਟੇ ਮੋਟੇ ਹੰਝੂ ਮੇਰੇ ਰੇਸ਼ਮੀ ਕਮੀਜ਼ ਤੇ, ਮੋਟੇ ਮੋਟੇ ਹੰਝੂ। ਆੜੂਏ ਦਾ ਬੂਟਾ ਅਸਾਂ ਪਾਣੀ ਦੇ ਦੇ ਪਾਲਿਆ, ਆੜੂਏ ਦਾ ਬੂਟਾ, ਆੜੂਏ ਦਾ ਬੂਟਾ ਅਸਾਂ ਪਾਣੀ ਦੇ ਦੇ ਪਾਲਿਆ, ਆੜੂਏ ਦਾ ਬੂਟਾ। ਮੇਰਾ ਇਹ ਗੀਤ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਗੀਤ ਵਧੀਆ ਲੱਗਿਆ ਹੋਵੇ ਤਾਂ ਮੇਰੇ ਇਸ ਚੈਨਲ Rj Punjabi Lokgeet ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ।